ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਚੱਲੇ ਆਪਾਂ, ਨਾਲ ਦੇ ਸਾਥੀ ਪਿੱਛੇ ਆ ਰਹੇ ਆ ਤੇ ਤੁਹਾਨੂੰ ਗਾਹਾਂ ਦੇ ਵਿਊ ਦਿਖਾਉਂਗੇ ਜੀ। ਅਜੇ ਤਾਂ ਆਪਾਂ ਪਿੰਡ ਤੋਂ ਤੁਰੇ ਆ। ਟੈਂਕੀਆਂ ਫੁੱਲ ਕਰਾਉਣ ਲੱਗੇ ਚੰਡੀਗੜ੍ਹ ਪੈਟਰੋਲ ਪੰਪ ਤੇ।
ਆ ਸਾਨੂੰ ਵੀ ਲੈ ਲੈ ਮਾਂ। ਹੈਲੋ। ਹਾਂਜੀ।
ਚੰਡੀਗੜ੍ਹ ਤੇ ਆਪਾਂ ਨਿਕਲ ਗਏ ਬਾਹਰ, ਹੁਣ ਆਪਾਂ ਜਾ ਰਹੇ ਪੰਚਕੂਲੇ ਵੱਲ ਨੂੰ। ਗੁਰਦੁਆਰਾ ਨਾਢਾ ਸਾਹਿਬ ਦੇ ਦਰਸ਼ਨ ਕਰੋ ਨਾਲ ਤੇ। ਆਪਾਂ ਹਿਮਾਚਲ ਮਾ ਪਹੁੰਚ ਗਏ ਜੀ।
ਦੇਖੀ, ਦੇਖੀ ਭਰਾ। ਸਪਲੈਂਡਰ ਦਾ ਭਲੇ। ਗੁਰਦੁਆਰਾ ਸਾਹਿਬ ਉਹ ਰਹਿ ਗਿਆ ਬੂਟਾ ਸਾਹਿਬ। ਆਪਾਂ ਹੁਣ ਵੜਨ ਲੱਗੇ ਆ ਉੱਤਰਾਖੰਡ ਮਾ। ਚੈੱਕ ਕਰੋ ਬੋਰਡ। ਰਿਸ਼ੀਕੇਸ਼ ਰਹਿ ਗਿਆ 40।
ਉਹ ਆਪਾਂ ਨਹੀਂ ਲੈਣੇ, ਇਹ ਤਾਂ ਆਪਣੇ ਜੋਗਾ ਹੀ ਆ।
ਲਓ ਬਾਈ, ਪੀਓ ਠੰਡਾ।
ਠੰਡੇ ਨਾਲ ਬ੍ਰੈਡ ਖਾਣੇ ਤੇ ਦੂਏ।
ਹਾਂ।
ਫੋਕੇ ਬ੍ਰੈਡ, ਹੈਨਾ?
ਵਧੀਆ ਜੀ ਬਣਾਈ ਫਿਰ।
ਹਾਂ, ਚੈੱਕ ਕਰੋ ਬਾਈ ਵਿਊ, ਆਪਣਾ ਵਲੌਗ ਬਾਈ ਦੇਖੋ।
ਉੱਚੀ ਬੋਲ ਕੇ ਦੱਸ, ਹੌਲੀ ਨਹੀਂ ਸੁਣਨਾ ਕਿ ਲੱਗਣਾ, ਉੱਚੀ ਬੋਲ।
ਚੈੱਕ ਕਰੋ ਬਾਈ ਵਿਊ ਅੱਜ ਦਾ, ਤੇ ਆਪਾਂ ਕੱਲ੍ਹ ਨੂੰ ਵੀ ਤੁਹਾਨੂੰ ਦਿਖਾਉਂਗੇ। ਆਹ ਦੇਖੋ ਬਾਈ, ਆਹ ਰਿਸ਼ੀਕੇਸ਼ ਨੂੰ ਜਾ ਰਿਹਾ ਰਸਤਾ।
ਬਸ ਪਹੁੰਚਣੇ ਵਾਲੇ।
ਪਹੁੰਚਣੇ ਵਾਲੇ ਰਿਸ਼ੀਕੇਸ਼, ਆਪਣਾ ਝੋਟਾ ਹੈ।
2 ਕਿਲੋਮੀਟਰ ਤੱਕ ਰਿਸ਼ੀਕੇਸ਼ ਪਹੁੰਚ ਜਾਣਾ।
ਹਾਂਜੀ। ਤੇ ਆਪਣੇ ਚੈਨਲ ਨੂੰ
ਕੁਲਵਿੰਦਰ ਸਿੰਘ, ਦੇਖੋ ਵਿਊ ਦਿਖਾਓ।
ਲਓ ਜੀ, ਮਹਾਰਾਜ।
ਬਾਕੀ ਵਲੌਗ ਸਰ ਥੋੜੇ ਟਾਈਮ ਤੱਕ।
ਕੱਲ੍ਹ ਤੱਕ ਤੁਹਾਨੂੰ ਕਰਾਵਾਂਗੇ ਹੇਮਕੁੰਟ ਸਾਹਿਬ ਦੇ ਦਰਸ਼ਨ।
ਆਏ ਨਾ ਥੋੜਾ ਥੋੜਾ।
ਪਹਿਲਾਂ ਤਾਂ ਅਸੀਂ ਉਰੀ ਚੰਡੀਗੜ੍ਹ ਮਾ ਉਲਝਦੇ ਰਹਿ ਗਏ ਬਾਈ।
ਹੈਂ?
ਕਿ ਚੰਡੀਗੜ੍ਹ ਮਾ ਉਲਝਦੇ ਰਹਿ ਗਏ ਆ ਦੇਖੋ। ਮੈਂ ਕਿਹਾ ਆਪਾਂ ਨਾਲੋਂ ਕਿੰਨੀ ਜ਼ਿੰਦਗੀ ਇਹਨਾਂ ਦੀ ਉਹ
ਬਾਬੇ, ਉਹ ਕਿੱਥੇ ਦੇ ਆਉਂਦੇ ਹੋਣੇ, ਕਿੱਥੇ ਨੂੰ ਜਾਂਦੇ ਹੋਣੇ। ਪਰ ਇੱਕ ਗੱਲ ਹੈ ਉਸਤਾਦ।
ਰੱਸੀਆਂ ਟੰਗ ਕੇ ਬੰਦੇ ਨੂੰ ਬਾਈ ਮਾਰਦੇ ਹੋਏ ਉੱਪਰੋਂ, ਉੱਪਰੋਂ ਧੱਕਾ ਦਿੰਦੇ ਬੰਦੇ ਨੂੰ। ਇਹ ਭਾਈ ਮੁੰਡਾ ਪਾਣੀ ਪੀ ਕੇ ਆਇਆ, ਉਹ ਵੀ ਦਿਖਾ ਦਿੰਦੇ ਕਿੱਥੇ ਪੀਤਾ ਭਾਈ। ਉਹ ਦੇਖੋ, ਪਹਾੜਾਂ ਤੇ ਆ ਰਿਹਾ ਉੱਪਰ, ਦੇਖੋ ਜੀ। ਆ ਲਾਈ ਵੀ ਮੂਹਰੇ ਬੋਤਲ ਆਈ ਆ, ਇਹਨਾਂ ਮੈਂ ਬਹਿ ਕੇ ਆ ਰਿਹਾ। ਦੇਖੋ ਆਪਣੇ ਨਾਲ ਦੇ ਸਾਥੀ। ਤੇ ਆ ਮੇਰੇ ਵੀਰੋ ਪੰਘਾਲਾ ਪਿੰਡ।
ਨਹੀਂ, ਭੋਲੋ।
ਭੋਲੋ।
ਉਹ ਛੱਡ ਦੂੰ, ਉਹ ਛੱਡ ਦੂੰ।
ਇੱਧਰ ਵੀ ਕਰ ਗੱਲ, ਇੱਧਰ ਆ ਜਾ। ਇਹ ਸਾਡਾ ਮੰਗਾ ਭਰਾ, ਮੇਰਾ ਵੀਰ।
ਠੀਕ ਨਹੀਂ ਚੰਗੀ।
ਚੁੱਕਿਆ ਏ।
ਹੁਣ ਦੁਬਾਰਾ ਬੋਲੋ ਬਾਈ।
ਆ ਸਾਡਾ ਮੰਗਾ ਵੀਰ।
ਉਹ ਚਲੋ ਚਲੋ।
ਇੱਧਰ ਹੀ ਮਾਰ ਮਾਰ ਜੇ, ਇੱਧਰ ਨੂੰ ਮਾੜਾ ਚੈੱਕ ਕਰਿਓ, ਇਹ ਸਾਡਾ ਭਰਾ ਮੀਕਾ ਸਿੰਘ।
ਅੱਜ ਤਾਂ ਬਈ ਐ ਲੱਗਦਾ ਤੂੜੀ ਚੱਕ ਕੇ ਉਹਦੇ ਸਾਰੇ। ਸਾਡੀ ਨਾ ਬਣਾਈ ਜਾ ਵੀਰੇ, ਉਹ ਮੋਟਰਸਾਈਕਲ ਦਾ।
ਚੈੱਕ ਕਰੋ ਬਾਈ। ਤੇ ਆਪਣੇ ਚੈਨਲ ਨੂੰ ਬਾਈ ਜਿਹੜੇ ਮਿੱਤਰ ਪਿਆਰੇ ਦੇਖੋਗੇ, ਲਾਈਕ, ਸ਼ੇਅਰ, ਕਮੈਂਟ। ਚੈੱਕ ਕਰੋ ਬਾਈ ਪਹਾੜਾਂ ਦਾ ਵਿਊ। ਆ ਨਾਲ ਦੇ ਸਾਥੀ ਬਾਈ। ਉਹ ਦੀ ਵੀਡੀਓ ਆਪਾਂ ਸਵੇਰ ਨੂੰ ਬਣਾਵਾਂਗੇ। ਆਪਾਂ ਹੁਣ ਗੁਰਦੁਆਰਾ ਸ਼੍ਰੀਨਗਰ ਇਸ ਵਲੌਗ ਦੀ ਸਮਾਪਤੀ। ਸਤਿ ਸ੍ਰੀ ਅਕਾਲ, ਧੰਨਵਾਦ।